ਮਜ਼ਦੂਰੀ ਦੇ ਸਰਕਾਰਾਂ ਦੇਵੇ ਨਾ ਮੈਨੂੰ ਲੋਨ ਦੇਵੇ ਸਰਕਾਰ, ਮੈਂ ਕੰਮ ਕਰਨ ਨੂੰ ਤਿਆਰ ਹਾਂ। ਲੈ ਮੇਰੇ ਨਾਲ ਕਿਸ਼ਤ ਦਾ ਐਗਰੀਮੈਂਟ ਵੀ ਕਰ, ਮੈਨੂੰ ਰਜਿਸਟਰੀ ਤੇ ਲੋਨ ਦੇ ਦੇ, ਮੈਂ ਲੈਣ ਨੂੰ ਤਿਆਰ ਹਾਂ। ਕੋਈ ਦੇ ਹੀ ਨਹੀਂ ਰਿਹਾ ਰੁਪਈਆ ਬਾਈ ਯਾਰ। ਗੱਲਾਂ ਗੱਲੀਆਂ ਇੱਥੇ ਡੇਅਰੀ ਖੋਲ੍ਹਤੀ, ਫਲਾਣੇ ਨੂੰ ਤੁਹਾਨੂੰ ਐਂ ਦੇ ਦਿਆਂਗੇ, ਸਾਡੇ ਤੋਂ ਦੁੱਧ ਪਾਓ, ਸਾਨੂੰ ਤੁਹਾਡੇ ਖਾਤੇ 'ਚ ਪੈਸੇ ਹੋਣਗੇ। ਸਾਨੂੰ ਤਾਂ ਹੱਥ ਨੇ ਪੰਜ ਸੌ ਚਾਹੀਦਾ, ਖਾਤੇ 'ਚ ਤੁਸੀਂ ਛੇ ਮਹੀਨਿਆਂ ਨੂੰ ਦਿਓਗੇ ਬਾਈ ਜੀ, ਤੁਹਾਡੇ ਖਾਤੇ 'ਚੋਂ ਕੀ ਲੈਣਾ ਹੈ?
ਹਾਂ, ਸਹੀ ਹੈ।
ਅਸੀਂ ਤੁਹਾਡੇ ਖਾਤੇ ਨੂੰ ਕਰਕੇ ਸਾਨੂੰ ਤਾਂ ਹੱਥ ਨਹੀਂ ਚਾਹੀਦਾ।
ਅੱਜ ਦੇ ਟਾਈਮ 'ਚ ਜੇ ਕਿਸੇ ਕੋਲ ਦਸ ਕਿੱਲੇ ਵਾਲਾ ਵੀ ਘਰ ਆ ਨਾ, ਉਹ ਵੀ ਅਗਲਾ ਕਹਿੰਦਾ ਫਾਹਾ ਵੱਢੋ ਯਾਰ, ਕਿਤੇ ਗੋਹੇ 'ਚ ਲਿਬੜਦੇ ਫਿਰਾਂਗੇ, ਡੇਅਰੀ ਮੁੱਲ ਲੈ ਲਓ।
ਹੂੰ
ਜਿਹੜੇ ਪਰਿਵਾਰ ਡੰਗਰ ਵੇਚਦੇ ਜਾਂਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਬਾਈ ਜੀ ਮੈਂ ਇਹੀ ਕਹਿਣਾ ਚਾਹਣਾ, ਆਪਣੀ ਖੇਤੀ ਬਾਅਦ ਚ, ਪਹਿਲਾਂ ਆਪਣਾ ਪਸ਼ੂ ਧਾਨਾ। ਜੇ ਆਪਣੇ ਕੋਲੇ ਪਸ਼ੂ ਧਾਨ ਨਹੀਂ ਨਾ ਤੇ ਆਪਾਂ ਕਿਸੇ ਪਾਸੇ ਵੀ ਨਹੀਂ ਗਏ। ਵੀਹਾਂ ਵੀਹ ਕਿੱਲੇ ਵਾਲੇ ਤਾਂ ਬਾਈ ਬਾਹਰ ਨੂੰ ਤੁਰੇ ਜਾਂਦੇ ਦੱਸ, ਤੇ ਜਿਹੜੇ ਸਾਡੇ ਵਰਗੇ ਡੇਢ ਕਨਾਲ ਵਾਲੇ ਉਹ ਕੀ ਕਰਨਗੇ ਇੱਥੇ ਰਹਿ ਕੇ ਦੱਸ? ਇਹਨਾਂ ਨੇ ਪਾਰ ਲਾਉਣਾ ਜਿੱਦੇ ਮੈਨੂੰ ਉਹਨਾਂ ਲੈ ਜਾ ਮੇਰੀ ਇੱਕ ਬਿਆਲੀ ਵਾਲੀ ਇੱਕ ਤਾਂ ਵੀਹ ਦੀ ਹੋ ਸਕਦੀ ਹੈ, ਜੇ ਤਿੰਨ ਲੱਖ ਦੀ ਵੇਚੂ ਅੱਗੇ ਦਿਨ, ਪਰ ਮੈਨੂੰ ਸੇਵਾ ਕਰ ਲੈਣ ਦੇ ਜੀ।
ਹੂੰ ਜਿਹੜੀ ਭਵਿੱਖਬਾਣੀ ਤੁਸੀਂ ਕਰ ਰਹੇ ਹੋ ਨਾ, ਵੀ ਆਉਣ ਵਾਲੇ ਸਮੇਂ ਬਾਰੇ ਵੀ ਕੁਝ ਦੱਸ ਰਹੇ ਹੋ, ਉਹ ਗੋਪੀ ਭਲਾਈਆਂ ਵਾਲਾ ਵੀ ਕਰਦਾ ਹੁੰਦਾ ਨਾ, ਥੋੜਾ ਥੋੜਾ ਉਹਦੇ ਵੀ ਨੇੜੇ ਜਾਂਦੇ, ਕਦੇ ਕਦੇ ਉਧਰਲੇ ਪਾਸੇ ਨਾ ਮੁੜ ਕੇ ਭਵਿੱਖਬਾਣੀਆਂ ਕਰਨ ਲੱਗ
ਹੂੰ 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 ਉਹ ਯਾਰ ਨਾ ਉਹਨੂੰ ਬਾਈ ਨੂੰ ਬਾਈ ਯਾਰ ਸਾਰੇ ਮਸ਼ਹੂਰ ਹੋਣ ਦੇ ਮਾਰੀ ਕਰੀ ਜਾਂਦੇ ਆ, ਦੱਸ ਦਿਆ ਤੁਹਾਨੂੰ ਮੈਂ ਦੱਸਦਾ। ਇਹ ਗੋਪੀ ਨੂੰ ਮੈਂ ਕਹਿਣਾ, ਮੇਰਾ ਭਤੀਜਾ ਹੀ ਹੈ ਮੁੰਡਾ ਇੱਥੋਂ, ਤੇ ਉਹਦੇ ਨਾਲ ਜਾਣ ਪਛਾਣ ਹੈਗੀ। ਮੈਂ ਉਹਨੂੰ ਅੱਜ ਕਹਿਣਾ ਸੀ, ਇੱਕ ਦਿਨ ਮੈਂ ਵੇਖਿਆ ਜੀ ਉਹ ਖਾਲ ਜਿਹੇ ਤੇ ਤੁਰਦਾ ਸੀ ਵੀ ਆਜੋ ਤੁਰਨਾ। ਮੈਂ ਵੀ ਯਾਰ ਜੱਟ ਦਾ ਪੁੱਤ, ਮੈਂ ਨਾ ਬਾਈ ਯਾਰ ਉਹਨੂੰ ਕਹਿੰਦੇ ਸਾਰੀ ਦਿਹਾੜੀ ਖਾਲਾਂ ਤੇ ਤੁਰਿਆ, ਪਰ ਮੇਰੇ ਨਾਲ ਇੱਕ ਦਿਨ ਆਪਾਂ ਚੱਲ ਗਏ ਉੱਥੇ ਉਹਦੇ ਬਾਈ ਕੋਲ, ਤੇ ਜਾਂ ਉਹਨੂੰ ਕਹਿ ਦਾਂਗੇ ਵੀ ਕਣਕਾਂ ਵੱਢੀਆਂ ਹੁਣ ਅੱਪੜ ਵਾਹਣ ਤੇ ਲੈ ਕੇ ਇੱਕ ਪਾਸੇ ਕਹੀ ਲੈ ਕੇ ਤੂੰ ਲੱਗਦੀ ਆਪਾਂ ਟਰਾਲੀ ਭਰਾ।
ਹਾਂ ਹੂੰ ਸਹੀ।
ਠੀਕ ਆ,
ਬਈ ਇਹ ਤਾਂ ਸਿੱਧਾ ਹੀ ਚੈਲੰਜ ਹੋ ਗਿਆ ਯਾਰ।
ਹਾਂ, ਨਹੀਂ ਸਹੀ ਹੈ ਯਾਰ, ਸਹੀ ਹੈ।
ਚੈਲੰਜ ਨਹੀਂ ਬਾਈ ਯਾਰ, ਆਪਾਂ ਜੱਟ ਦਾ ਪੁੱਤ ਯਾਰ। ਹਾਂ ਠੀਕ ਆ, ਹਾਂ
ਫਿਰ ਸੋਥੇ ਪਿੰਡ ਦੇ ਵਿੱਚ ਸਾਡਾ ਬਾਈ ਹੈ, ਬਾਈ ਇਕਬਾਲ ਸਿੰਘ ਜੀ। ਜਿਵੇਂ ਸਿਆਣੇ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂਗਾ, ਬਾਈ ਨੇ ਵੀ ਸ਼ੌਂਕ ਦੇ ਨਾਲ ਜੋ ਜੋ ਵੀ ਆਪਦਾ ਕੀਤਾ ਉਹ ਤੁਹਾਨੂੰ ਦੱਸਦੇ ਆ। ਪਹਿਲਾਂ ਬਾਈ ਜੀ ਨਾਲ ਸਿੱਧੀ ਮੁਲਾਕਾਤ ਕਰਾਉਣੇ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡੇ ਚੈਨਲ ਵਾਲੇ ਸਾਰੇ ਭਰਾਵਾਂ ਨੂੰ। ਬਾਈ ਕੋਈ ਆਪਾਂ ਐਡੇ ਵਿਦਵਾਨ ਤਾਂ ਨਹੀਂ, ਆਪਾਂ ਨੂੰ ਕਹਿੰਦੇ ਯਾਰ ਬੋਲੀ ਜਾਂਦਾ ਕੋਈ, ਆਪਾਂ ਨੂੰ ਕਮੈਂਟਾਂ 'ਚ ਗਾਲਾਂ ਕੱਢੀ ਜਾਵੇ, ਆਪਾਂ ਬਾਈ ਕਿਸੇ ਦੀ ਪਰਵਾਹ ਨਹੀਂ ਕਰਦੇ, ਨਾ ਹੀ ਕੀਤੀ ਆ ਤੇ ਨਾ ਹੀ ਕਰਨੀ ਆ।
ਠੀਕ ਹੈ, ਠੀਕ ਹੈ ਬਾਈ ਜੀ।
ਸਾਡੇ ਕੋਲੇ ਬਾਈ ਕਿੱਲੇ ਜ਼ਮੀਨ ਸੀ, ਮੇਰੇ ਪਿਓ ਨੂੰ ਦਾਰੂ ਦੂਰੂ ਪਿਆ ਕੇ ਲੋਕਾਂ ਲਵਾ ਕੇ ਕੁਛ ਲੈ ਲਈ। ਉਸ ਤੋਂ ਬਾਅਦ ਬਾਈ ਮੈਂ ਨਸ਼ੇ ਦੇ ਦੌਰ 'ਚ ਵੀ ਰਿਹਾ, ਬਹੁਤ ਕੁਛ ਕੀਤਾ।
ਹੂੰ
ਉਸ ਤੋਂ ਬਾਅਦ ਮੇਰੀ ਮੈਰਿਜ ਹੋ ਗਈ, ਠੀਕ ਆ। ਉਸ ਤੋਂ ਬਾਅਦ ਮੈਂ ਫੇਰ ਦਾਰੂ ਦੂਰੂ ਪੀਂਦਾ ਰਿਹਾ। ਉਸ ਤੋਂ ਬਾਅਦ ਫੇਰ ਨਵੇਂ ਸਿਰੋਂ ਘਰ ਦੀ ਨੀਂਹ ਚਲਾਈ ਭਰਾਵਾ, ਪਸ਼ੂ ਲਏ ਇੱਕ ਦਸ ਹਜ਼ਾਰ ਦੀ ਗਾਂ, ਹੁਣ ਆ ਤੁਹਾਡੇ ਸਾਹਮਣੇ ਸਾਰੇ ਖੜੇ ਆ, ਠੀਕ ਆ ਨਾ?
ਹੂੰ ਆ ਜਿਹੜੀ ਇਹ ਝੋਟੀ ਖੜੀ ਆ ਮਗਰ, ਇਹ ਮੋਹਰਾ ਨਸਲ ਹੈ।
ਹਾਂਜੀ, ਇਹ ਬਾਈ ਜੀ ਮੋਹਰਾ ਨਸਲ ਦੀ ਹੈ। ਮੈਂ ਚਾਲੀ ਹਜ਼ਾਰ ਰੁਪਏ ਦੀ ਲਈ ਸੀਗੀ, ਦਸ ਹਜ਼ਾਰ ਦੀ ਇਹਦੇ ਮਗਰ ਕੱਟੀ ਸੀ, ਜਿਹੜੀ ਮਰ ਗਈ ਦਵਾਈ ਨੇ, ਮੈਨੂੰ ਡਾਕਟਰ ਨੇ ਮੈਡੀਸਨ ਗਲਤ ਦੇ ਬੈਠਾ, ਉਹਦੀ ਮੌਤ ਹੋ ਗਈ।
ਹੂੰ
ਮੈਨੂੰ ਰਹਿ ਗਈ ਸੀ ਬੱਤੀ ਹਜ਼ਾਰ ਦੀ ਬਿਆਲੀ ਚੋਂ।
ਹੂੰ
ਇਹ ਇੱਕ ਮੈਨੂੰ ਇੱਕ ਲੱਖ ਦਸ ਹਜ਼ਾਰ ਰੁਪਏ ਦਿੰਦੇ ਸੀ, ਮੈਂ ਵੇਚੀ ਨਹੀਂ ਬਾਈ ਜੀ, ਇਹਦੇ ਮਗਰ ਕੱਟਾ ਉਹ ਤਿੰਨ ਮਹੀਨਿਆਂ ਦਾ, ਠੀਕ ਆ।
ਠੀਕ ਹੈ।
ਮੈਂ ਛੋਟਾ ਜ਼ਿਮੀਂਦਾਰ ਹੋ ਕੇ ਇਹ ਗੱਲ ਦੱਸ ਰਿਹਾ। ਮੇਰੇ ਕੋਲ ਡੇਢ ਕਨਾਲ ਜਗ੍ਹਾ ਜਿਹੜੀ ਮੈਂ ਤੁਹਾਨੂੰ ਬਾਈ ਕਿੱਲੇ ਦੱਸ ਕੇ, ਮੇਰੇ ਪਿਓ ਨੇ ਸਾਰੀ ਵੇਚਤੀ ਆ, ਢਾਈ ਕਨਾਲ ਜਗ੍ਹਾ ਦੇ ਵਿੱਚ ਖੜੇ ਹੋਏ ਆ।
ਇੱਥੇ
ਢਾਈ ਕਨਾਲ ਕੁੱਲ ਜਗ੍ਹਾ ਆਪਣੇ ਕੋਲੇ ਬਾਈ ਜੀ, ਤੇ ਡੇਢ ਕਨਾਲ ਆਪਣੇ ਕੋਲੇ ਵਹਿ ਆ ਤੇ ਕਨਾਲ 'ਚ ਆਪਣਾ ਘਰ ਆ ਬਾਈ ਜੀ।
ਹੂੰ ਠੀਕ ਹੈ।
ਘਰ ਵਾਲੀ ਮੇਰੀ ਮਨਿਆਰੀ ਦੀ ਦੁਕਾਨ ਕਰਦੀ ਹੈ, ਨਾਲ ਮੈਂ ਉਹਦਾ ਕੰਮ ਆ ਕਰਿਆਨੇ ਦਾ।
ਇਹ ਸਾਰਾ ਮਿਹਨਤੀ ਪਰਿਵਾਰ ਹੈ।
ਛੋਟਾ ਮਿਹਨਤੀ ਪਰਿਵਾਰ ਆ। ਦੋ ਮੇਰੀਆਂ ਗੁੱਡੀਆਂ ਬਾਈ ਜੀ ਸਰਕਾਰੀ ਸਕੂਲ 'ਚ ਪੜ੍ਹਦੇ, ਲੋਕ ਕਹਿੰਦਾ ਪ੍ਰਾਈਵੇਟ ਪੜ੍ਹਾਓ, ਸਾਡਾ ਉੱਥੋਂ ਆਊ, ਐਂ ਕਰਾਂਗੇ, ਇੱਕ ਸੌ ਇੱਕ ਪਰਸੈਂਟ ਵਧੀਆ ਨੰਬਰ ਲੈ ਕੇ ਜਾਂਦੀਆਂ, ਠੀਕ ਆ।
ਹੂੰ ਕੀ ਬਾਤ ਹੈ।
ਕੱਲ ਪ੍ਰੋਗਰਾਮ ਸੀਗਾ।
ਹੂੰ
ਬਾਕੀ ਪਸ਼ੂ ਸੰਭਾਲੀ ਜਾਂਦੇ ਬਈ, ਨਹੀਂ ਤਿੰਨ ਤਿੰਨ ਲੱਖ ਰੁਪਈਆ ਕੀਮਤ ਆ ਗਿਰਦੀ।
ਆ ਜਿਹੜੀ ਵਹਿੜ ਖੜੀ ਹੈ।
ਹਾਂ ਇੱਕ ਹਾਂ ਇੱਕ ਸਾਲ ਤੇ ਸੱਤ ਮਹੀਨਿਆਂ ਦੀ ਬਾਈ ਜੀ। ਮੈਂ ਆਪਦੀ ਜਰਸੀ ਉਹ ਆ ਬਾਈ ਜੀ, ਉਹਨੂੰ ਜਰਸੀ ਕਹਿੰਦੇ ਆ।
ਕਿਹੜੀ ਜਰਸੀ ਬਾਈ ਦੀ ਕਿਹੜੀ ਇਹ? ਅੱਛਾ, ਉਹਨੂੰ ਜਰਸੀ ਕਹਿੰਦੇ ਆ। ਇਹ
ਇਹ ਇਹ ਮੋਹਰਾ ਨਸਲ ਦੀ, ਇਹਦੇ ਬਾਰੇ ਤੁਹਾਨੂੰ ਮੈਂ ਦੱਸ ਹੀ ਚੁੱਕਿਆ।
ਨਹੀਂ ਆ ਗਾਂ
ਹੈ ਜੀ, ਇਹ ਗਹਿਰਾ, ਹਾਂਜੀ ਗਹਿਰਾ।
ਅੱਛਾ, ਗਹਿਰਾ ਨਸਲ, ਠੀਕ ਆ।
ਬਾਕੀ ਉਹ ਮੇਰਾ ਛਾਨਣਾ ਪਿਆ, ਆਪ ਮੈਂ ਕਾਰੀਗਰ ਆ। ਕਈ ਕਹਿੰਦੇ ਯਾਰ ਹੈਂਡਲ ਵਾਲਾ ਬਣਾ ਕੇ ਬਈ ਜੇ ਗੋਹਾ ਆ ਗਿਆ ਉਹਦੇ ਵਿੱਚ ਤਾਂ ਵੀ ਜਾ ਵੜਨਾ, ਮੈਂ ਹੱਥੀਂ ਛਾਣ ਕੇ ਪਾਉਣਾ, ਕੋਈ ਇਹਦੇ ਚ ਮਿੱਟੀ ਨਹੀਂ ਜਾਣ ਦਿੰਦਾ ਪਸ਼ੂਆਂ ਨੂੰ।
ਠੀਕ ਹੈ।
ਨਹੀਂ ਇੱਕ ਦੋ ਮੇਰੇ ਨੁਕਸਾਨ ਹੋਏ ਅੱਗੇ ਬੰਨ ਪੈ ਕੇ ਮਰੇ। ਜੇ ਕਿਸੇ ਨੂੰ ਬਾਈ ਰਾਏ ਦਿੰਦੇ ਨਾ, ਅਗਲਾ ਕਹਿੰਦਾ ਯਾਰ ਤੂੰ ਪਾਈ ਜਾ, ਅਸੀਂ ਤਾਂ ਨਹੀਂ ਪਾਉਣੀ ਕਿ ਬਾਈ ਯਾਰ, ਠੀਕ ਹੈ ਨਾ।
ਹੂੰ।
ਪਰ ਆਪਾਂ ਆਪਦੇ ਜਿੰਨਾ ਵੀ ਕੰਮ ਕਰਦੇ ਆ ਆਪਦਾ ਸ਼ੌਂਕ ਨਾਲ ਕਰਦੇ ਆ। ਬਾਕੀ ਆ ਮੇਰਾ ਭਰਾ ਖੜਾ ਬਾਈ, ਇਹਨੂੰ ਮਾੜਾ ਜਿਹਾ ਪੁੱਛੋ।
ਇੱਕ ਗੱਲ ਹੋਰ ਤੁਹਾਡੇ ਤੋਂ ਪੁੱਛਣ ਲੱਗਿਆ, ਤੁਸੀਂ ਗੁੱਸਾ ਤਾਂ ਨਹੀਂ ਕਰਦੇ?
ਨਹੀਂ ਨਹੀਂ ਗੁੱਸਾ ਕਾਸੇ ਦਾ ਨਹੀਂ ਬਾਈ ਯਾਰ।
ਆਜੋ ਬਾਈ ਜੀ, ਆਜੋ
ਵੀ ਤੁਸੀਂ ਆ ਜਾਓ ਜੀ, ਆ ਜਾਓ, ਤੁਸੀਂ ਵੀ ਆ ਜਾਓ।
ਆ ਜਾ ਆ ਜਾ ਬਾਈ।
ਵੀ ਜਿਹੜਾ ਹੁਣ ਮੰਨ ਕੇ ਚੱਲੋ ਤੁਸੀਂ ਇੰਨੇ ਸ਼ੌਂਕ ਨਾਲ ਪੀਣਕਾਂ ਲਾ ਕੇ ਤੁਸੀਂ ਆਪਦਾ ਕੰਮ ਕਰਦੇ ਆ,
ਆਜੋ ਆਜੋ, ਕੋਈ ਗੱਲ।
ਹੂੰ
ਜਾਂ ਪੱਠੇ ਪਾਤੇ ਜਾਂ ਪਸ਼ੂਆਂ ਥੱਲੇ ਜਿਹੜੀ ਸਾਂਭ ਸੰਭਾਲ ਕੇ ਕੋਈ ਮਾੜਾ ਮੋਟਾ ਚੱਲਦਾ, ਨਸ਼ਾ ਪਤਾ ਵੀ ਕਰਦੇ ਹੋ?
ਹੂੰ ਬਾਈ ਜ਼ਰੂਰ ਚੱਲਦਾ। ਮੈਂ ਨਾ ਪੰਦਰਾਂ ਸਾਲਾਂ ਦਾ ਸੀ ਜਦੋਂ ਖਾਣ ਲੱਗ ਪਿਆ। ਖਾਂਦਾ ਕਿਹੜਾ ਨਹੀਂ, ਕੋਈ ਝੂਠ ਮਾਰੇ ਜਾਂਦੇ, ਅਸੀਂ ਨਹੀਂ ਖਾਂਦੇ। ਮੈਂ ਤਾਂ ਬਈ ਖਾਣਾ ਖਾਦੇ ਬਿਨਾ ਹੁੰਦਾ ਨਹੀਂ, ਜੀਭ ਵਾਲੀਆਂ ਖਾਂਦੇ। ਜੇ ਕੋਈ ਛਡਾਉਣਾ ਚਾਹੁੰਦਾ ਮੇਰੀ ਸੰਸਥਾ ਵਾਲਾ, ਮੇਰਾ ਆਹ ਘਰ ਵੇਖ ਲੇ, ਠੀਕ ਆ, ਮੇਰਾ ਬਜਟ ਵੇਖ ਲੈ, ਮੈਥੋਂ ਖਾਦੇ ਬਿਨਾ ਬਈ ਕੰਮ ਨਹੀਂ ਹੁੰਦਾ। ਮੈਂ ਦੋ ਗੋਲੀਆਂ ਖਾਣੀਆਂ ਖਾਣੀਆਂ ਲਿਆਉਣਾ ਮੈਂ ਸਰਕਾਰੀਆਂ ਫ੍ਰੀ ਵਾਲੀਆਂ।
ਹੂੰ।
ਗੋਲੀਆਂ ਖਾ ਕੇ ਇਹਨੇ ਵੀ ਮੰਜੇ ਤੇ ਪੈ ਜਾਣਾ, ਉਹ ਕੰਮ ਵੀ ਕੱਢਣਾ ਉਹਨਾਂ ਤੋਂ।
ਹਾਂ ਹਾਂ ਕੰਮ ਵੀ ਕੱਢਣਾ ਬਾਈ, ਮੈਂ ਉਹਦਾ ਘਰ ਵੀ ਚਲਾਉਣਾ। ਜੇ ਮੈਂ ਮੰਜੇ ਤੇ ਪੈ ਜਾ ਮੈਨੂੰ ਨਾ ਮਿਲਣ, ਮੈਂ ਉੱਠਿਆ ਨਹੀਂ ਜਾਂਦਾ। ਇਹੋ ਜਿਹੀ ਗੋਲੀ ਹੈ, ਇਹ ਏਡੀ ਮਾੜੀ ਚੀਜ਼ ਹੈ ਇਹ।
ਠੀਕ ਹੈ।
ਠੀਕ।
ਹੋਰ ਕੋਈ ਨਸ਼ਾ ਘਾਟ ਨਹੀਂ ਕਰਦਾ। ਜੇ ਖਾਵਾਂਗੇ ਤੇ ਕੰਮ ਕਰਾਂਗੇ, ਨਹੀਂ ਕੰਮ ਨਹੀਂ ਕਰ ਸਕਦੇ ਗੇ।
ਜੇ ਮੰਨ ਕੇ ਚੱਲੋ ਕੋਈ ਨਸ਼ਾ ਛਡਾਉਣ ਵਾਲੇ ਤੁਹਾਡੇ ਕੋਲੇ ਆਉਂਦੇ ਆ, ਤੁਹਾਡੀ ਗੋਲੀ ਛਡਾਉਂਦੇ ਆ, ਉਹਦੀ ਫਿਰ ਰੈਸਟ ਵੀ ਚਾਹੀਦੀ, ਫਿਰ ਬਾਅਦ ਚ ਪਸ਼ੂਆਂ ਦਾ ਕੀ ਬਣੂ?
ਬਾਈ ਜੀ ਗੱਲ ਤਾਂ ਉਹੀ ਹੈ ਨਾ, ਕਹਿ ਰਿਹਾ ਵੀ ਦੱਸੋ ਮੈਨੂੰ ਕੋਈ ਹੱਲ ਤਾਂ ਦੱਸਣਾ ਇਹਦਾ।
ਹਾਂ
ਹੁਣ ਹੋਕੇ ਦਿੰਦੇ ਫਿਰਦੇ ਆ, ਛੋਟੀ ਭੈਣ ਹੈ ਚਿੱਟੇ ਦੀ ਆ, ਵੱਡੀ ਭੈਣ ਹੈ, ਇਹਨੂੰ ਬੰਦ ਕਰੋ ਵੀ ਕੋਈ ਬੰਦ ਤਾਂ ਕਰਾਓ ਜਾਂ ਇਹਨੂੰ ਬੰਦ ਕਰਾ ਦਿਓ। ਤੁਸੀਂ ਆਪਣੇ ਹਸਪੀਟਲ 'ਤੇ ਜਾਓ ਸਰਕਾਰੀ 'ਚ ਵੇਖੋ, ਲੋਕ ਨਾ ਛੱਡਣ ਨੂੰ ਤਿਆਰ ਆ ਬਾਈ ਜੀ, ਹੱਥ ਬੰਨ੍ਹਦੇ ਆ, ਸਾਤੋਂ ਖਹਿੜਾ ਛੁੱਟ ਜੇ ਪਰ ਛੁੱਟਦਾ ਨਹੀਂ। ਕੀ ਕਰਦੇ, ਪਹਿਲਾਂ ਲਾ ਦਿੰਦੇ ਆ, ਮੁੜ ਕੇ ਆਧਾਰ ਕਾਰਡ ਕਰ ਦਿੰਦੇ ਆ ਬੰਦ ਵੀ ਤੁਹਾਡਾ ਬੰਦ ਕਰਤਾ। ਉਹ ਆਪਦੇ ਜਵਾਕ ਦਾ ਬਣਾ ਲੈਂਦਾ ਕਾਰਡ, ਉਹ ਜਵਾਕ ਦੇ ਕਾਰਡ ਤੇ ਲਈ ਜਾਂਦਾ। ਇੱਕ ਬੰਦੇ ਦਾ ਦੱਸਦੇ ਵੀ ਛਡਾਇਆ ਕਿਸੇ ਦਾ, ਕਹੇ ਦੇ ਦੱਸ ਅਸੀਂ ਛੱਡਣ ਨੂੰ ਤਿਆਰ ਹਾਂ, ਦੱਸ ਕਰੀ ਜਾਂਦਾ। ਬਾਕੀ ਆ ਡੇਅਰੀ ਡੂਰੀ ਦੇ ਸਰਕਾਰਾਂ ਦੇਵੇ ਨਾ ਮੈਨੂੰ ਲੋਨ ਦੇਵੇ ਸਰਕਾਰ, ਮੈਂ ਕੰਮ ਕਰਨ ਨੂੰ ਤਿਆਰ ਹਾਂ। ਲੈ ਮੇਰੇ ਨਾਲ ਕਿਸ਼ਤ ਦਾ ਐਗਰੀਮੈਂਟ ਵੀ ਕਰ ਲੈ, ਮੈਨੂੰ ਰਜਿਸਟਰੀ ਤੇ ਲੋਨ ਦੇ ਦੇ, ਮੈਂ ਲੈਣ ਨੂੰ ਤਿਆਰ ਹਾਂ। ਕੋਈ ਦੇ ਹੀ ਨਹੀਂ ਰਿਹਾ ਰੁਪਈਆ ਬਾਈ ਯਾਰ।
ਠੀਕ ਹੈ।
ਗੱਲਾਂ ਗੱਲੀਆਂ ਇੱਥੇ ਡੇਅਰੀ ਖੋਲਤੀ, ਫਲਾਨੇ ਨੂੰ ਤੁਹਾਨੂੰ ਐਂ ਦੇ ਦਿਆਂਗੇ, ਸਾਡੇ ਤੋਂ ਦੁੱਧ ਪਾਓ ਸਾਨੂੰ, ਤੁਹਾਡੇ ਖਾਤੇ 'ਚ ਪੈਸੇ ਹੋਣਗੇ। ਸਾਨੂੰ ਤਾਂ ਹੱਥ ਨੇ ਪੰਜ ਸੌ ਚਾਹੀਦਾ, ਖਾਤੇ 'ਚ ਤੁਸੀਂ ਛੇ ਮਹੀਨਿਆਂ ਨੂੰ ਦਿਓਗੇ ਬਾਈ ਜੀ, ਤੁਹਾਡੇ ਖਾਤੇ ਤੋਂ ਕੀ ਲੈਣਾ ਹੈ?
ਹਾਂ ਸਹੀ ਹੈ,
ਅਸੀਂ ਤੁਹਾਡੇ ਖਾਤੇ ਨੂੰ ਕਰਕੇ ਸਾਨੂੰ ਤਾਂ ਹੱਥ ਨੇ ਚਾਹੀਦਾ, ਠੀਕ ਹੈ ਨਾ।
ਸਹੀ ਹੈ।
ਯਾਰ ਬਾਈ ਤੁਹਾਨੂੰ ਜਿਹੜੀਆਂ ਗੱਲਾਂ ਦੱਸੀਆਂ ਹੀ ਆ ਵੀ ਹੋਰ ਵੀ ਤੁਸੀਂ ਕੋਈ ਪੁੱਛਣਾ ਤਾਂ ਬਤਾ।
ਠੀਕ ਹੈ।
ਜਿਵੇਂ ਅੱਜ ਦੇ ਟਾਈਮ 'ਚ ਜੇ ਕਿਸੇ ਕੋਲ ਦਸ ਕਿੱਲਿਆਂ ਵਾਲਾ ਵੀ ਘਰ ਆ ਨਾ, ਉਹ ਵੀ ਅਗਲਾ ਕਹਿੰਦਾ ਫਾਹਾ ਵੱਡੋ ਯਾਰ, ਕਿੱਧਰ ਗੋਹੇ 'ਚ ਲਿਬੜਦੇ ਫਿਰਾਂਗੇ, ਡੇ ਮੁੱਲ ਲੈ ਲਓ।
ਹੂੰ
ਜਿਹੜੇ ਪਰਿਵਾਰ ਡੰਗਰ ਵੇਚਦੇ ਜਾਂਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਬਾਈ ਜੀ ਮੈਂ ਇਹੀ ਕਹਿਣਾ ਚਾਹਣਾ, ਆਪਣੀ ਖੇਤੀ ਬਾਅਦ ਚ, ਪਹਿਲਾਂ ਆਪਣਾ ਪਸ਼ੂ ਧਾਨਾ। ਜੇ ਆਪਣੇ ਕੋਲੇ ਪਸ਼ੂ ਧਾਨ ਨਹੀਂ ਨਾ ਤੇ ਆਪਾਂ ਕਿਸੇ ਪਾਸੇ ਵੀ ਨਹੀਂ ਗਏ। ਵੀਹਾਂ ਵੀਹਾਂ ਕਿੱਲਿਆਂ ਵਾਲੇ ਤਾਂ ਬਾਈ ਬਾਹਰ ਨੂੰ ਤੁਰੇ ਜਾਂਦੇ ਦੱਸ, ਤੇ ਜਿਹੜੇ ਸਾਡੇ ਵਰਗੇ ਡੇਢ ਕਨਾਲ ਵਾਲੇ ਉਹ ਕੀ ਕਰਨਗੇ ਇੱਥੇ ਰਹਿ ਕੇ ਦੱਸ।
ਤੁਸੀਂ ਇੱਥੇ ਮੰਨ ਕੇ ਚੱਲੋ ਡੇਢ ਕਨਾਲ ਆ ਜਾਂ ਆਪਣੇ ਕੋਲ ਡੇਢ ਕਿੱਲਾ, ਤੁਸੀਂ ਇੱਥੇ ਰਹਿ ਕੇ ਪੂਰਾ ਖੁਸ਼ ਹੋ?
ਮੈਂ ਆਣਾ ਬਾਈ ਜੀ ਨਜ਼ਾਰਾ ਹੀ ਆ, ਬਾਬੇ ਨਾਨਕ ਨੂੰ ਮੰਨਦੇ ਆ ਆਪਾਂ, ਸਤਿਗੁਰ ਨੂੰ, ਕਿਸੇ ਚੀਜ਼ ਦੀ ਤੋੜ ਨਹੀਂ ਰੱਖੀ, ਐ ਵਧੀਆ ਦੇ ਕੇ ਢੱਠੇ ਤੋਂ ਬਚਾਈ ਰੱਖੇ, ਹੋਰ ਨਹੀਂ ਬੋਲਦੇ।
ਹਾਂ,
ਜੇ ਹਿੰਮਤ ਹੈਗੀ ਆ ਪੂਰਾ ਜੇ ਕਰਾਂਗੇ, ਦਸ ਸਾਲ ਨਹੀਂ ਨਿਆਂ ਦਿੰਦੇ ਗੇ।
ਜਿਹੜੇ ਫਿਰ ਬਾਹਰ ਜਾ ਰਹੇ ਆ ਤਿੰਨ ਤਿੰਨ ਚਾਰ ਚਾਰ ਕਿੱਲੇ ਵੇਚ ਕੇ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਲਾ ਕੇ, ਉਹਨਾਂ ਬਾਰੇ ਤਾਂ ਫਿਰ ਆਪਣੀ ਕੋਈ ਰਾਏ ਨਹੀਂ।
ਉਹਨਾਂ ਨੂੰ ਤਾਂ ਬਾਈ ਜੀ ਆਪਾਂ ਤੇ ਇਹੀ ਕਹਿੰਦੇ ਵੀ ਨਾ ਜਾਓ ਬਾਈ ਯਾਰ, ਤੁਸੀਂ ਤਾਂ ਸਰਦਾਰ ਬੰਦੇ। ਇੱਕ ਨੇ ਕਿਸੇ ਨੇ ਬੰਦੇ ਦੀ ਗੱਲ ਸੁਣੀ ਸੀ, ਕੋਈ ਚਾਲੀਆਂ ਕਿੱਲਿਆਂ ਵਾਲਾ ਕਿਸੇ ਨੂੰ ਆਂਦਾ ਯਾਰ ਮੈਂ ਬਾਹਰ ਜਾਣਾ, ਮੈਂ ਕੀ ਕਰਾਂ? ਉਹ ਆਂਦਾ ਬਾਈ ਜੀ ਤੂੰ ਡੀਐਸਪੀ ਆ, ਤੇਰੇ ਤਿੰਨ ਸਟਾਰ ਲੱਗੇ, ਤੇਰੇ ਕੋਲੇ ਚਾਲੀ ਕਿੱਲੇ ਆ, ਤੂੰ ਚਾਲੀਆਂ ਕਿੱਲੇ ਤੋਂ ਸੌ ਵੀ ਬਣਾ ਸਕਦਾ। ਜਦੋਂ ਚਾਲੀਆਂ ਕਿੱਲਿਆਂ ਵਾਲਾ ਜਾਈ ਜਾਂਦਾ ਤੇ ਫਿਰ ਮਾੜੇ ਨੇ ਤਾਂ ਜਾਣਾ ਹੀ ਆ ਬਾਈ ਯਾਰ।
ਹੂੰ,
ਇਹ ਵੀ ਗੱਲ ਸਹੀ। ਆਜੋ ਇੱਥੇ।
ਮਾੜੇ ਕੋਲ ਪਹੁੰਚ ਹੀ ਨਹੀਂ ਜਾਣ।
ਹਾਂ ਮਾੜੇ ਕੋਲੇ ਪਹੁੰਚ ਹੀ ਨਹੀਂ, ਮਾੜੇ ਦੀ ਮੈਨੂੰ ਘੱਲਣ, ਮੈਂ ਇੱਥੇ ਗੋਹਾ ਸਿੱਟੀ ਜਾਂਦਾ, ਮੈਂ ਉੱਥੇ ਮੈਂ ਤਾਂ ਬਣਾਉਂਗਾ ਦਸ ਲੱਖ ਰੁਪਈਆ ਮਹੀਨੇ ਦਾ ਜਾਂਦਾ। ਉਹ ਜਿਹੜਾ ਇੱਥੇ ਏਸੀਆਂ 'ਚ ਰਹਿੰਦਾ ਬਈ ਉਹ ਕੀ ਕਮਾਊ, ਉਹ ਤਾਂ ਖਰਾਬ ਕਰੀ ਜਾਂਦਾ ਸਮਾਂ ਦੀ ਜਾ।
ਨਹੀਂ ਨਹੀਂ,
ਸਹੀ
ਪੱਲੇ ਦੱਸੋ ਬਾਈ।
ਜਾਵੇ ਕਿਵੇਂ, ਕੀ ਰੱਖੋ ਹੋਵੇ ਤਾਂ ਜਾਵੇ।
ਬਾਈ ਯਾਰ ਇਸ ਗੱਲ ਦਾ ਆਪਾਂ ਬਾਈਆਂ ਤੋਂ ਐ ਨਾ ਕਹਦੇ ਬਾਈ ਇਹ ਵਿਦਵਾਨ ਬਣਿਆ ਬੈਠਾ, ਠੀਕ ਆ ਬਾਈ। ਜਿੰਨੇ ਬੰਦੇ ਆਪਣੇ ਕੋਈ ਗਰੀਬ ਛੋਟੇ ਵੀ ਗਏ ਆ, ਉਹ ਵਿਚਾਰੇ ਜ਼ਮੀਨ ਜਾਂ ਤਾਂ ਵੇਚ ਕੇ ਗਏ ਜਾਂ ਗਹਿਣੇ ਕਰਕੇ, ਉਹਨਾਂ ਦੇ ਜੇ ਗਹਿਣੇ ਕਰਕੇ ਗਏ ਛੁੱਟੀ ਨਹੀਂ, ਜੇ ਬੈ ਕਰਕੇ ਗਈ ਹੈ ਤੇ ਉਹਨਾਂ ਨੇ ਚਾਰ ਵੇਚੀਆਂ ਤੇ ਪੰਜ ਨਹੀਂ ਕਨਾਲਾਂ ਬਣੀਆਂ, ਉਹਨਾਂ ਦੇ ਅਸੀਂ ਕਰੋੜ ਰੁਪਈਆ ਕਮਾ ਲਿਆ ਬਾਈ।
ਬਾਈ ਇਕਬਾਲ, ਕਈ ਇਹ ਵੀ ਹੋਇਆ ਵੀ ਜ਼ਮੀਨ ਵੇਚ ਕੇ ਜਾ ਵੀ ਵੜੇ, ਬਾਅਦ ਚ ਉੱਥੇ ਜਵਾਕਾਂ ਦੀ ਕੋਈ ਸੈਟਿੰਗ ਨਹੀਂ ਬੈਠੀ, ਉਹ ਮੁੜ ਕੇ ਵਾਪਸ ਵੀ ਆ ਗਏ।
ਹਾਂ ਬਾਈ, ਕਿਸੇ ਕਾ
ਉਹ ਨਾ ਘਟਦਾ ਰਿਹਾ ਨਾ ਘਟਦਾ ਰਿਹਾ।
ਬਾਈ ਮਾੜਾ ਬੰਦਾ
ਉਹ ਤਾਂ ਕੁਦਰਤੀ
ਬਾਈ ਜੀ
ਕਰਜ਼ਾ ਚੱਕ ਕੇ ਮਜਬੂਰੀ ਆ ਉਹਦੀ।
ਰੰਗ ਹੈ, ਜਿੱਥੇ ਉਹ ਤਾਂ ਮੁਕੱਦਰ ਦੀ ਹੈ ਤੇਰੇ।
ਇੱਕ ਨਾ ਹੋਰ ਆ, ਮੇਰੇ ਇੱਕ ਗੁੱਡੀ ਤੇਰਾਂ ਸਾਲ ਦੀ, ਇੱਕ ਚੌਦਾਂ ਸਾਲ ਦੀ। ਮੈਨੂੰ ਕਈ ਬੰਦੇ ਰਾਇ ਦੇਣਗੇ ਕੁੜੀਆਂ ਨੂੰ ਆਈਲੈਟਸ ਕਰਾ ਦੇ, ਤੇਰੀਆਂ ਦੇ ਨੰਬਰ ਨਾ ਆਪਾਂ ਆਈਲੈਟਸ ਕਰਾਉਣਾ ਨਾ ਕਰਾਉਣਾ, ਉਹਨਾਂ ਨੂੰ ਮੈਂ ਸਿਲਾਈ ਕਢਾਈ ਦਾ ਸਿਖਾਉਣਾ। ਸਾਢੇ ਤਿੰਨ ਲੱਖ ਰੁਪਏ ਦੀ ਮਸ਼ੀਨ ਆਉਂਦੀ ਆ, ਆਪਾਂ ਦੱਸਦੇ ਆ, ਉਹਦੇ ਨਾਲ ਸਿਲਾਈ ਕਢਾਈ ਹੁੰਦੀ ਹੈ ਆਟੋਮੈਟਿਕ। ਇੱਥੇ ਰੁਪਈਆ ਦਸ ਦਸ ਹਜ਼ਾਰ ਰੁਪਈਆ ਕਮਾਈ ਕਰੇ ਕਰੀਆਂ ਮੇਰੀਆਂ ਗੁੱਡੀਆਂ ਰੋਜ਼ ਦੀਆਂ।
ਤੇ ਫੇਰ ਹੋਰ ਕੀ ਚਾਹੀਦਾ ਇਹਨਾਂ ਨੂੰ
ਲੋਕਾਂ ਦੇ ਕੈਨੇਡਾ ਜਾਓ, ਮੈਂ ਕਿਹਾ ਯਾਰ ਮੈਂ ਆਪਦੀਆਂ ਜੰਮੀਆਂ ਜਾਈਆਂ, ਮੈਂ ਕਿਹਾ ਇਹਨਾਂ ਨੂੰ ਬਾਹਰ ਕੱਲ ਦੇਖਾ ਦੂਰ, ਮੇਰੇ ਕੋਲੇ ਚੌਵੀ ਘੰਟੇ ਮੇਰੇ ਕੋਲੇ ਹੁੰਦੀਆਂ ਮੇਰੀਆਂ ਕੁੜੀਆਂ।
ਕੀ ਬਾਤ ਹੈ।
ਹਾਂ, ਅਗਲਾ ਕਹਿੰਦਾ ਯਾਰ ਕੁੜੀ ਦਾ ਜੰਮਣੀ ਨਹੀਂ ਯਾਰ, ਆਪਾਂ ਤਾਂ ਕਹੀ ਜਾਂਦੇ ਸਾਡਾ ਸਾਲਾ ਸਹੁਰਾ ਬਣੀ ਜਾਵੇ ਤੇ ਅਸੀਂ ਨਾ ਬਣੀਏ ਯਾਰ ਕਿਸੇ ਦੇ
ਇੱਥੇ ਕਨੇ।
ਅਸੀਂ ਨਾ ਬਣੇ।
ਬਾਈ ਯਾਰ ਦੱਸ ਹੈ ਯਾਰ, ਜੇ ਹੋਵਾਂਗੇ ਤਾਂ ਬਟਾ ਲਾਂਗੇ, ਉਦੋਂ ਵੀ ਰਿਸ਼ਤੇਦਾਰੀ ਬਣੂਗੀ।
ਹਾਂ ਹਾਂ,
ਅਗਲਾ ਕਹਿੰਦਾ ਯਾਰ ਕਿਆ ਬਾਤ ਹੈ, ਮੈਂ ਉਦੋਂ ਜ਼ਿਆਦਾ ਵਰਤੂ, ਨਾਲੇ ਅਗਲਾ ਤੰਗ ਨਹੀਂ ਕਰਦਾ ਕੋਈ।
ਸਹੀ ਹੈ।
ਇਹ ਵੀ ਗੱਲ ਸਹੀ
ਠੀਕ ਹੈ ਨਾ ਬਾਈ ਜੀ। ਹੁਣ ਮੈਂ ਨਾ ਜੇ ਮੇਰੇ ਮੁੰਡਾ ਹੁੰਦਾ, ਮੈਨੂੰ ਬਾਈ ਜੀ ਕਿਸੇ ਨੇ ਪੁੱਛਣਾ ਹੀ ਨਹੀਂ, ਕੁੜੀਆਂ ਵਾਲਾ ਹਰੇਕ ਹੀ ਹੱਥ ਕੱਢਦਾ। ਕਈ ਤਾਂ ਆਖਣਗੇ ਬਾਈ ਰਿਸ਼ਤਾ ਕਰਾਈਏ, ਦਸ ਦਸ ਕਿੱਲਿਆਂ ਵਾਲੇ ਜ਼ਿਮੀਂਦਾਰਾਂ ਨੂੰ ਅੱਜ ਨਹੀਂ ਹੁੰਦੇ ਬਾਈ ਜੀ, ਦਸ ਸਾਲਾਂ ਨੂੰ ਕੁੜੀਆਂ ਵਿਆਹੁਣ ਵਾਲੀਆਂ ਆਪਣੀਆਂ।
ਹੂੰ,
ਠੀਕ ਹੈ ਨਾ, ਜਦੋਂ ਜੰਮੀਆਂ ਹੀ ਨਹੀਂ ਬਾਈ ਯਾਰ ਤੇ ਫਿਰ ਕਿੱਥੋਂ, ਉਹ ਵੀ ਮਹਾਰਾਜ ਵੀ ਉਹਨਾਂ ਨੂੰ ਦਿੰਦਾ ਜਿਹੜਾ ਰੱਖ ਸਕਦਾ ਨਹੀਂ ਬਾਈ।
ਕੀ ਬਾਤ ਹੈ।
ਹਾਂ, ਦੋ ਗੁੱਡੀਆਂ ਬਾਈ, ਆਪਾਂ ਤ੍ਰਿਸ਼ਨਾ ਹੀ ਨਹੀਂ ਰੱਖੀ ਮੁੰਡੇ ਦੀ।
ਆ ਦੋ ਕੁੜੀਆਂ ਕੁੜੀਆਂ ਆਪਣੇ।
ਬਹੁਤ ਤੀਰਥਾਂ ਤੇ ਵੀ ਜਾਂਦੇ ਰਹੇ ਵੀ ਸਤਿਗੁਰ ਨੂੰ ਕਹਿ ਨਾ ਤੂੰ ਜੋ ਦੇਤਾ ਝੋਲੀ ਪਵਾਇਆ, ਕੋਈ ਐਂ ਤਾਂ ਮੁੱਲ ਖਰੀਦਣ ਵਾਲੀ ਚੀਜ਼ ਤਾਂ ਨਹੀਂ ਸੀ ਬਈ ਖਰੀਦ ਲੈਂਦੇ, ਇਹ ਤਾਂ ਪ੍ਰਮਾਤਮਾ ਹੀ ਦੇਣਾ। ਪਰ ਮੈਂ ਨਾ ਬਾਈ ਮੈਂ ਬਾਹਲਾ ਸੁਖੀ ਆ ਇਹਦੇ 'ਚ, ਜੇ ਮੈਨੂੰ ਕੁੜੀਆਂ ਦੇਤੀਆਂ, ਮੁੰਡਾ ਹੁੰਦਾ ਤਾਂ ਮੈਂ ਹੋ ਸਕਦਾ ਔਖਾ ਹੁੰਦਾ।
ਉਹ ਸਿਆਣਿਆਂ ਨੇ ਸੱਚੀ ਕਿਹਾ ਨਾ ਵੀ ਛੱਲੀਏ ਧੀਆਂ ਹੁੰਦੀਆਂ ਧੀਆਂ, ਧੀਆਂ ਬਾਝ ਨਾ ਲੱਗਣ ਧੀਆਂ, ਧੀਆਂ ਨੂੰ ਸਤਿਕਾਰ ਦਿਓ, ਰੱਬ ਦੇ ਕੰਮ ਵਿੱਚ ਵਿਘਨ ਪਊਗਾ, ਧੀ ਨਾ ਮਾਰ ਦਿਓ।
ਹੂੰ
ਜਿਨ੍ਹਾਂ ਨੇ ਬਾਈ ਧੀ ਬਚਾ ਕੇ ਰੱਖੀ ਹੈ ਨਾ, ਉਹਨਾਂ ਦੇ ਪੱਲੇ ਸਾਰਾ ਕੁਝ ਹੈ।
ਸਹੀ ਹੈ। ਬਾਕੀ ਬਾਈ ਤੁਸੀਂ ਬੱਚਿਆਂ ਨੂੰ ਪੁੱਛੇ, ਥੋੜੇ ਸੰਗਦੇ ਆ ਉਹ, ਪੁੱਛੇ ਜੋ ਸੌ ਗੁਣੇ ਮੇਰੇ ਨਾਲ ਅੱਗੇ ਵੱਧ ਸੋਚ, ਉਹਨਾਂ ਨੂੰ ਸਾਰੇ ਇਤਿਹਾਸ ਬਾਰੇ ਪਤਾ, ਸਾਰੇ ਗੁਰੂਆਂ ਦੇ ਨਾਮ ਉਹਨਾਂ ਦੀ ਮੂੰਹ ਜ਼ਬਾਨੀ ਜ਼ਿਆਦਾ, ਸਾਹਿਬਜ਼ਾਦਿਆਂ ਦੇ ਸਾਰਿਆਂ ਦੇ।
ਅੱਛਾ। ਹੂੰ
ਬਾਈ, ਜਿੰਨਾਂ ਦਾ ਗੁਰੂ ਹੈ
ਤੇ ਇੱਥੇ ਪੜਿਆਂ ਨੂੰ ਨਹੀਂ ਆਉਂਦਾ ਕਿ ਜਿਹੜਾ ਆਪਣਾ ਮੋਢੀ ਬਾਈ ਜੀ ਆ, ਮੋਢੇ ਤੋਂ ਤਾਂ ਆਪਾਂ ਦੂਰ ਹੋਏ ਫਿਰਦੇ ਬਈ ਯਾਰ, ਫਿਰ ਆਪਾਂ ਕਰਾਂਗੇ ਕਿੱਥੋਂ ਦੱਸ।
ਹੂੰ
ਤੜਕੇ ਉੱਠ ਕੇ ਨਾ ਉੱਥੋਂ ਮੱਥਾ ਟੇਕੀ ਦਾ ਪ੍ਰਮਾਤਮਾ ਵੀ ਇਹਨਾਂ ਦਾ ਢਿੱਡ ਭਰ, ਮੇਰਾ ਬਾਅਦ ਚ ਭਰੀ ਅਣਭੋਲਾ ਦਾ ਇਹਨਾਂ ਦਾ ਪਰਦਾ, ਇਹਨਾਂ ਨੇ ਇਹਨਾਂ ਨੇ ਪਾਰ ਲਾਉਣਾ।
ਹੂੰ
ਜਿੱਦੇ ਮੈਨੂੰ ਉਹਨਾਂ ਲੈ ਜਾ ਮੇਰੀ ਇੱਕ ਬਿਆਲੀ ਵਾਲੀ ਇੱਕ ਤਾਂ ਵੀਹ ਦੀ ਹੋ ਸਕਦੀ ਹੈ ਤੇ ਤਿੰਨ ਲੱਖ ਦੀ ਵੇਚੂ ਅੱਗੇ ਦਿਨ, ਪਰ ਮੈਨੂੰ ਸੇਵਾ ਕਰ ਲੈਣ ਦੇ, ਹਜੇ ਮੇਰੇ ਕੋਲ ਹੈ ਨਹੀਂ ਕਿਤੇ ਹੋਰ ਟਾਈਮ ਲੱਗ ਜਿਓ ਕੋਈ।
ਹੂੰ ਹੈ ਨਹੀਂ।
ਆਪਾਂ ਕਿਸੇ ਤੋਂ ਮੰਗਦੇ ਨਹੀਂ ਬਾਈ, ਜਾਂ ਕਰੀ ਐਂ ਕਹੀ ਯਾਰ ਬਈ ਬਾਈ ਮੰਗਦਾ ਹੀ ਹੋਊਗਾ ਖੌਰਾ ਮੈਨੂੰ ਦੇ ਦਿਓ, ਆਪਾਂ ਜਿੰਨੇ ਹੈਗੇ ਉਹਨੇ ਵਾਧੂ ਆਪਣੇ ਕੋਲੇ ਜੀ।
ਇੱਕ ਗੱਲ ਹੈ, ਜਿਹੜੀ ਭਵਿੱਖਬਾਣੀ ਤੁਸੀਂ ਕਰ ਰਹੇ ਹੋ ਨਾ ਵੀ ਆਉਣ ਵਾਲੇ ਸਮੇਂ ਬਾਰੇ ਵੀ ਕੁਝ ਦੱਸ ਰਹੇ ਹੋ, ਉਹ ਗੋਪੀ ਭਲਾਈਆਂ ਵਾਲਾ ਵੀ ਕਰਦਾ ਹੁੰਦਾ ਨਾ, ਥੋੜਾ ਥੋੜਾ ਉਹਦੇ ਵੀ ਨੇੜੇ ਜਾਂਦੇ, ਕਦੇ ਕਦੇ ਉਧਰਲੇ ਪਾਸੇ ਨਾ ਮੁੜ ਕੇ ਭਵਿੱਖਬਾਣੀਆਂ ਕਰਨ ਲੱਗ
ਹੂੰ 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 ਉਹ ਯਾਰ ਨਾ ਉਹਨੂੰ ਬਾਈ ਨੂੰ ਬਾਈ ਯਾਰ ਸਾਰੇ ਮਸ਼ਹੂਰ ਹੋਣ ਦੇ ਮਾਰੀ ਕਰੀ ਜਾਂਦੇ ਆ, ਦੱਸਦੇ ਤੁਹਾਨੂੰ ਮੈਂ ਦੱਸਦਾ
ਉਹਨਾਂ ਨੂੰ ਮਾਰੇ ਤਾਂ ਨਹੀਂ ਕਰਦੇ ਪਏ।
ਹੂੰ
ਬਾਈ ਗੋਪੀ ਨੂੰ ਮੈਂ ਕਹਿਣਾ ਮੇਰਾ ਭਤੀਜਾ ਹੀ ਹੈ ਮੁੰਡਾ ਇੱਥੋਂ, ਤੇ ਉਹਦੇ ਨਾਲ ਜਾਣ ਪਛਾਣ ਹੈਗੀ। ਮੈਂ ਉਹਨੂੰ ਅੱਜ ਕਹਿਣਾ ਸੀ ਕੁਦਰਤੀ ਰੱਬ ਦੀ ਮਿਹਰ ਹੋਈ ਤੁਸੀਂ ਆ ਗਏ, ਮੈਂ ਤਾਂ ਯਾਰ ਤਰਸਿਆ ਪਿਆ ਸੀ। ਮੈਂ ਕਹਿੰਦਾ ਆਪਾਂ ਗੱਲ ਸੱਚੀ ਕਰਨੀ, ਆਪਾਂ ਕਿਹੜਾ ਕੋਈ ਵੀਹਾਂ ਦੇ ਭੁੱਖੇ ਬਾਈ ਯਾਰ, ਰੋਟੀ ਕਰਕੇ ਖਾਣੀ, ਆਪਾਂ ਨੂੰ ਕਿਹੜਾ ਕਿਸੇ ਨੇ ਦੇ ਦੇਣੇ ਆ।
ਹਾਂ
ਉਹਨੂੰ ਮੈਂ ਕਹਿਣਾ ਬਾਈ ਯਾਰ ਇੱਕ ਦਿਨ ਮੈਂ ਵੇਖਿਆ ਜੋ ਖਾਲ ਜਿਹੜੇ ਤੁਰਦਾ ਸੀ ਵੀ ਆਜੋ ਤੁਰਨਾ, ਮੈਂ ਵੀ ਯਾਰ ਜੱਟ ਦਾ ਪੁੱਤ, ਮੈਂ ਨਾ ਬਾਈ ਯਾਰ ਉਹ ਕਹਿੰਦੇ ਸਾਰੀ ਦਿਹਾੜੀ ਖਾਣਾ ਤੇ ਤੁਰਿਆ, ਪਰ ਮੇਰੇ ਨਾਲ ਇੱਕ ਦਿਨ ਆਪਾਂ ਚੱਲ ਗਏ ਉੱਥੇ ਉਹਦੇ ਬਾਈ ਕੋਲੇ, ਤੇ ਜਾਂ ਉਹਨੂੰ ਕਹਿ ਦਾਂਗੇ ਵੀ ਕਣਕਾਂ ਵੱਢੀਆਂ ਹੁਣ ਅੱਪੜਵਾਨ ਚ ਲੈ ਕੇ ਇੱਕ ਪਾਸੇ ਕਹੀ ਲੈ ਕੇ ਤੂੰ ਲੱਗ ਜੀ, ਆਪਾਂ ਟਰਾਲੀ ਭਰਾਂਗੇ।
ਹਾਂ ਹੂੰ ਸਹੀ।
ਠੀਕ ਆ।
ਬਾਈ ਇਹ ਤਾਂ ਸਿੱਧਾ ਹੀ ਚੈਲੰਜ ਹੋ ਗਿਆ ਯਾਰ।
ਹਾਂ, ਚੈਲੰਜ ਨਹੀਂ ਬਾਈ ਯਾਰ, ਆਪਾਂ ਜੱਟ ਦਾ ਪੁੱਤ ਯਾਰ।
ਹਾਂ, ਨਹੀਂ ਸਹੀ ਹੈ ਯਾਰ, ਸਹੀ ਹੈ ਫਿਰ।
ਹਾਂ ਠੀਕ ਆ, ਹਾਂ ਚੈਲੰਜ,
ਆਪਦੇ ਆਪ ਤੇ ਆਤਮ ਵਿਸ਼ਵਾਸ ਆ, ਸੈਲਫ
ਹੂੰ
ਹਾਂ ਆਦਮ ਬੱਚ, ਹਾਂ
ਕੌਨਫੀਡੈਂਸ ਆ।
ਹੂੰ
ਅੱਪੜਵਾਨ ਚੋਂ ਭਰਾਂਗੇ ਜਿੱਥੋਂ ਕਣਕ ਵੱਢੀ ਹੋਈ।
ਹੋਰ ਮੇਰਾ ਪਾਣੀ ਪੂਣੀ ਲੈ ਕੇ
ਨਹੀਂ, ਕੋਈ ਨਹੀਂ, ਪੀ ਲਾਂਗੇ ਪਾਣੀ ਬਸ ਕੋਈ।
ਛਕ ਲੈਣੇ ਜੀ, ਕੋਈ ਗੱਲ।
ਹਾਂ ਯਾਰ ਬਾਈ ਯਾਰ ਹੁਣ ਜੱਟ ਦਾ ਪੁੱਤ ਆ ਗਿਆ ਤੇ ਮੈਂ ਆਖਿਆ ਯਾਰ ਮੈਂ ਤੂੜੀ ਛਾਣਦਾ ਤੇ ਮੈਂ ਕਰਦਾ ਵੀ ਦੱਸਣ ਵਾਲੀਆਂ ਗੱਲਾਂ ਥੋੜੀਆਂ, ਸਾਰਿਆਂ ਨੂੰ ਪਤਾ ਹੀ ਹੁੰਦਾ, ਅਗਲਾ ਕਰਦੇ ਖਾਲਾ ਤੇ ਵੀ ਤੁਰਨਾ ਪਊਗਾ ਜਦੋਂ ਆਪਾਂ ਵਾਹਣ ਤੇ ਜਾਣਾ।
ਹਾਂ, ਇਹ ਭਾਈ ਭਾਈ ਜ਼ਰੂਰੀ ਨਹੀਂ ਵੀ ਯਾਰ ਜੱਟ ਦਾ ਪੁੱਤ ਹੀ ਕਰਦਾ, ਹੋਰ ਕਿਹੜਾ ਯਾਰ ਜਿਹੜੇ ਬੰਦੇ ਨਹੀਂ ਆਪਣੇ ਨਾਲ ਦੂਜੇ ਜਿਹੜੇ ਭੈਣ ਭਰਾ ਆਪਣੇ ਮੁੰਡੇ।
ਹੂੰ ਹੂੰ ਹਾਂ ਹਾਂ ਮੰਤਰੀ ਤਾਂ ਆਪਣੇ ਕੋਲੇ ਚੱਲ ਕੇ ਆਇਆ ਸੀ, ਮੰਤਰੀ ਨੂੰ ਤਾਂ ਆਪਾਂ ਦੱਸਣਾ ਸੀ ਨਾ ਮੈਨੂੰ ਸਾਨੂੰ ਆਹ ਚੀਜ਼ ਦੀ ਘਾਟ ਆ, ਚੀਜ਼ਾਂ ਤਾਂ ਆਪਾਂ ਨੂੰ ਪਿੰਡ 'ਚ ਛੱਤੀ ਚਾਹੀਦੀਆਂ, ਮੰਗੀ ਬਾਈ ਕਿਸੇ ਨੇ ਵੀ ਨਹੀਂ ਕੀ ਦੱਸੋ, ਉਹਨੂੰ ਕਹਿੰਦੇ ਤਾਂ ਆਪਾਂ ਫੇਰ ਹੀ ਦੇ ਕੇ ਜਾਂਦੇ ਨਾ।
ਹੂੰ ਹੂੰ
ਸਕੂਲ ਨੂੰ ਦੱਸਦੇ ਕਿੰਨੀਆਂ ਲੋੜਾਂ ਸਕੂਲ 'ਚ, ਸਾਰੇ ਬਹਿ ਕੇ ਮੇਰੇ ਵਰਗੇ ਚਾਹਾਂ ਪੀ ਕੇ ਆ ਗਏ।
ਹੂੰ
ਪੱਚੀ ਹਜ਼ਾਰ ਰੁਪਇਆ ਆਇਆ ਜੀ, ਪੱਚੀ ਹਜ਼ਾਰ ਰੁਪਇਆ ਖਰਚਾ ਹੋ ਗਿਆ ਤੇ ਨਹੀਂ ਪੱਚੀ ਹਜ਼ਾਰ ਦਾ ਕੋਈ ਉਹੀ ਠੰਡੇ ਪਾਣੀ ਵਾਲਾ ਲਿਆਂਦਾ ਹੁੰਦਾ ਜਵਾਕਾਂ ਤੇ, ਕੋਈ ਹੋਰ ਸਹੂਲਤ ਮਿਲਦੀ ਜਵਾਕਾਂ ਨੂੰ। ਜਿਵੇਂ ਸਾਡੇ ਨਾ ਗਰਾਊਂਡ ਆ ਸਕੂਲ ਦਾ, ਸਾਰੇ ਗਰੀਬਾਂ ਦੇ ਪੜ੍ਹਦੇ।
ਹੂੰ
ਮੈਂ ਮੈਨੂੰ ਕਈ ਕਹਿੰਦੇ ਯਾਰ ਤੇਰੀਆਂ ਤਾਂ ਪੜ੍ਹਦੀਆਂ, ਮੈਂ ਕਿਹਾ ਉਹ ਮੈਨੂੰ ਘਰ ਜਵਾਈ ਰੱਖਣੇ ਪੈਣ, ਹੋ ਸਕਦਾ ਮੈਨੂੰ ਆਦੇ ਦੋਹਤੇ ਵੀ ਪੜਾਉਣੇ ਪੈਣ। ਮੈਂ ਲੰਮੀ ਸੋਚ ਰੱਖਦਾ, ਜਿਹੜੀਆਂ ਮੇਰੇ ਆਂਢ ਗੁਆਂਢ ਆ ਸਾਰੀਆਂ ਮੇਰੀਆਂ ਕੁੜੀਆਂ ਜੇ ਇੱਥੇ ਗਰਾਊਂਡ ਮਲ ਜੇ ਨਾ, ਖੋਹ ਖੋਹ ਦੇ ਗਰਾਊਂਡ ਬੰਨ, ਮੇਰੀ ਪੀਟੀ ਨਾਲ ਗੱਲ ਹੋਈ ਸੀ, ਉਹਦਾ ਜਗ੍ਹਾ ਨਹੀਂ ਮਿਲਦੀ, ਜਗ੍ਹਾ ਨਹੀਂ ਦੇ ਰਹੇਗੇ।
ਹੂੰ।
ਅਸੀਂ ਇਹ ਆਪਣੇ ਸਰਦਾਰ ਭਗਵੰਤ ਮਾਨ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਸਾਡੇ ਪਿੰਡ ਨੂੰ ਗਰਾਊਂਡ ਜ਼ਰੂਰ ਦਿੱਤਾ ਜਾਵੇ, ਸਕੂਲ ਵਾਲੀ ਜਗ੍ਹਾ ਇਕੱਲੀ ਦਿੱਤੀ ਜਾਵੇ ਬੱਚਿਆਂ ਦੇ ਖੇਡਣ ਨੂੰ, ਗੁੱਡੀਆਂ ਵੀ ਖੇਡਣ ਤੇ ਬੱਚੇ ਵੀ ਖੇਡਣ ਸਾਰੇ। ਗਰੀਬ ਦਾ ਕਿਉਂ ਨਹੀਂ ਲੱਗਦਾ ਉਹਨੂੰ, ਗਰੀਬ ਨੂੰ ਮਾਹੌਲ ਹੀ ਨਹੀਂ ਮਿਲਦਾ ਖੇਡਣ ਦਾ। ਜੇ ਉੱਥੋਂ ਕੋਲੇ ਜਗ੍ਹਾ ਮਿਲੂਗੀ, ਹੱਸੂ ਫੁੱਲੂ ਖੇਡੂਗਾ, ਉੱਥੇ ਕੋਚ ਰੱਖਿਆ।